ਬਰਾਤਾਂ ਤਾਂ ਬਹੁਤ ਦੇਖੀਆਂ ਹੋਣੀਆਂ, ਪਰ ਹਾਥੀ ਤੇ ਬਰਾਤ ਤੁਸੀਂ ਪਹਿਲੀ ਵਾਰ ਦੇਖੀ ਹੋਣੀ ਆ। ਦੇਖ ਸਕਦੇ ਹੋ ਬਾਈ ਨੇ ਜਮਾਂ ਸਿਰਾ ਲਾਤਾ। ਪਾਲ ਸਮਰੋਹ ਦਾ ਵਿਆਹ ਹੈ, ਤੁਸੀਂ ਦੇਖ ਸਕਦੇ ਹੋ ਬਾਈ ਦਾ। ਦੇਖੋ ਬਾਈ, ਆਹ ਬਾਈ ਦਾ ਵਿਆਹ ਹੈ ਤੇ ਪੂਰੀ ਬਰਾਤ ਜਮਾਂ ਐਨ ਊਠਾਂ ਤੇ ਘੋੜਿਆਂ ਤੇ ਯਾਰ। ਬਾਕੀ ਵੀਡੀਓ ਲਾਈਵ ਵੀ ਚੱਲ ਰਿਹਾ। ਦੇਖੋ ਊਠ ਨੱਚਦੇ। ਓਏ ਨਜ਼ਾਰਾ ਆ ਗਿਆ ਬਾਬੇ ਬਰਾਤ ਦੇਖ ਕੇ ਯਾਰ। ਆਹ ਬਾਈ ਦਾ ਵਿਆਹ ਹੈ, ਤੁਸੀਂ ਦੇਖ ਸਕਦੇ ਹੋ। ਕਹਿੰਦੇ ਬਾਈ ਨੇ ਊਠ ਨਚਾਤੇ, ਊਠ। ਓਏ ਹੋਏ ਹੋਏ, ਸਿਰਾ ਲਾਤਾ ਸਿਰਾ। ਓਏ ਹੋਏ, ਓਏ ਹੋਏ। ਕਹਿੰਦੇ ਵਿਆਹ ਕਰਾਉਣਾ ਤਾਂ ਪਾਲ ਸਮਰੋਹ ਵਰਗਾ ਕਰਾਓ ਬਾਈ। ਓਏ ਹੋਏ, ਸਿਰਾ ਲਾਤਾ ਬਾਈ ਨੇ ਯਾਰ। ਓਏ ਹੋਏ, ਓਏ ਹੋਏ। ਕਹਿੰਦੇ ਜਾਨਵਰ ਵੀ ਨੱਚਣ ਲਾਤੇ ਬਾਈ ਨੇ। ਆਹ ਦੇਖ ਸਕਦੇ ਹੋ ਬਾਈ, ਜਿਹੜੇ ਮਰਜ਼ੀ ਦੇਖ ਲਓ, ਹੱਥ 'ਚ ਹਰੇਕ ਬੰਦੇ ਦੇ ਫੋਨ ਹੈ ਬਾਈ ਨੇ। ਓਏ ਹੋਏ, ਓਏ ਹੋਏ, ਓਏ ਹੋਏ। ਬਾਕੀ ਲਾਈਵ ਵੀ ਚੱਲ ਰਿਹਾ।